ਉਧਰ ਪਹਿਲਗਾਮ ਦਹਿਸ਼ਤਗਰਦੀ ਹਮਲੇ 'ਚ ਮਾਰੇ ਗਏ ਬੇਗੁਨਾਹਾਂ ਦੀ ਮ੍ਰਿਤਕ ਦੇਹਾਂ ਘਰਾਂ ਵਿੱਚ ਪਹੁੰਚੀਆਂ ਨੇ। ਮ੍ਰਿਤਕਾਂ ਦੀ ਲਾਸ਼ਾਂ ਨੂੰ ਵੇਖ ਘਰ ਵਾਲਿਆਂ ਦਾ ਬੁਰਾ ਹਾਲ ਹੋਇਆ। ਖੁਸ਼ੀ-ਖੁਸ਼ੀ ਕਸ਼ਮੀਰ ਘੁੰਮਣ ਗਏ ਸਨ, ਪਰ ਸਫੇਦ ਚਾਦਰ ਵਿੱਚ ਲਿਪਟੇ ਹੋਏ ਘਰ ਪਹੁੰਚੇ ਨੇ। ਮ੍ਰਿਤਕ ਦੇਹਾਂ ਨੂੰ ਵੇਖ ਕੇ ਘਰ ਵਾਲਿਆਂ ਦਾ ਇਸ ਵੇਲੇ ਬੁਰਾ ਹਾਲ ਹੈ। ਦੱਸ ਦਈਏ ਕਿ ਪਹਿਲਗਾਮ ਦਹਿਸ਼ਤਗਰਦੀ ਹਮਲੇ 'ਚ ਮਾਰੇ ਗਏ ਬੇਗੁਨਾਹਾਂ ਦੀਆਂ ਮ੍ਰਿਤਕ ਦੇਹਾਂ ਨੂੰ ਹੁਣ ਉਹਨਾਂ ਦੇ ਆਪੋ ਆਪਣੇ ਘਰਾਂ ਦੇ ਵਿੱਚ ਪਹੁੰਚਾਇਆ ਗਿਆ ਔਰ ਜਿਵੇਂ ਹੀ ਉਹਨਾਂ ਦੀਆਂ ਮ੍ਰਿਤਕ ਦੇਹਾਂ ਉਹਨਾਂ ਦੇ ਆਪਣੇ ਘਰ ਪਹੁੰਚੀਆਂ ਨੇ, ਉਸ ਤੋਂ ਬਾਅਦ ਇੱਥੇ ਘਰ ਵਿੱਚ ਜਿਸ ਤਰ੍ਹਾਂ ਦੇ ਨਾਲ ਮਾਤਮ ਛਾਇਆ, ਕਿਉਂਕਿ ਆਪਣੇ ਘਰੋਂ ਛੁੱਟੀ ਤੇ ਨਿਕਲੇ ਸਨ ਇਹ ਤਮਾਮ ਲੋਕ ਆਪਣੇ ਪਰਿਵਾਰਾਂ ਦੇ ਨਾਲ, ਬੱਚਿਆਂ ਦੇ ਨਾਲ, ਕੋਈ ਨਵਵਿਆਹਿਆ ਜੋੜਾ, ਲੇਕਿਨ ਹੁਣ ਚਿੱਟੀ ਚਾਦਰ ਵਿੱਚ ਲਿਪਟੇ ਹੋਏ ਇਹ ਮ੍ਰਿਤਕ ਦੇਹਾਂ ਇੱਥੇ ਪਹੁੰਚੀਆਂ ਨੇ। ਸੋ ਤਸਵੀਰਾਂ ਜਿਹੜੀਆਂ ਨੇ ਵੱਖ-ਵੱਖ ਥਾਵਾਂ ਦੀਆਂ, ਕਿਸ ਕਦਰ ਇੱਥੇ ਜੋ ਹਾਦਸਾ ਵਾਪਰਿਆ, ਜਿਸ ਤਰ੍ਹਾਂ ਦੇ ਨਾਲ ਤਮਾਮ ਬੇਗੁਨਾਹ ਲੋਕਾਂ ਦਾ ਕਤਲ ਕੀਤਾ ਗਿਆ, ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰਿਆ ਗਿਆ। ਪਰਿਵਾਰਾਂ ਨੇ ਸੋਚਿਆ ਵੀ ਨਹੀਂ ਸੀ ਕੋਈ ਅਜਿਹਾ ਮੰਜ਼ਰ ਉਹਨਾਂ ਨੂੰ ਦੇਖਣਾ ਪਏਗਾ। ਔਰ ਇਹ ਤਸਵੀਰ ਵੱਖ-ਵੱਖ ਘਰਾਂ ਦੀ, ਜਿੱਥੇ ਕਿ ਮ੍ਰਿਤਕ ਦੇਹਾਂ ਪਹੁੰਚੀਆਂ ਨੇ ਜਿਹੜੇ ਪਹਿਲਗਾਮ ਹਾਦਸੇ ਵਿੱਚ ਮਾਰੇ ਗਏ ਨੇ। ਸੋ ਬੈਂਗਲੁਰੂ ਦੀ ਇਹ ਤਸਵੀਰ ਹੈ, ਕਿਸ ਕਦਰ ਘਰਾਂ ਦੇ ਵਿੱਚ ਮਾਤਮ ਛਾਇਆ ਹੈ, ਕਿਉਂਕਿ ਪਰਿਵਾਰਾਂ ਨੇ ਕਦੀ ਸੋਚਿਆ ਵੀ ਨਹੀਂ ਸੀ ਕਿ ਅਜਿਹਾ ਦਿਨ ਉਹਨਾਂ ਨੂੰ ਦੇਖਣਾ ਪਏਗਾ। ਘਰੋਂ ਨਿਕਲੇ ਸਨ ਖੁਸ਼ੀ-ਖੁਸ਼ੀ ਛੁੱਟੀਆਂ ਮਨਾਉਣ ਦੇ ਲਈ ਆਪਣੇ ਬੱਚਿਆਂ ਦੇ ਨਾਲ, ਪਰਿਵਾਰਾਂ ਦੇ ਨਾਲ, ਔਰ ਇੱਥੇ ਚੁਣ-ਚੁਣ ਕੇ ਜਿਸ ਤਰ੍ਹਾਂ ਦੇ ਨਾਲ ਮਾਰਿਆ ਗਿਆ, ਉਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਇਸੇ ਗਮਗੀਨ ਮਾਹੌਲ ਹੈ, ਸ਼ੋਕ ਦਾ ਮਾਹੌਲ ਹੈ। ਔਰ ਹੁਣ ਜਦੋਂ ਮ੍ਰਿਤਕ ਦੇਹਾਂ ਉਹਨਾਂ ਦੇ ਘਰਾਂ 'ਚ ਪਹੁੰਚੀਆਂ ਨੇ, ਸੋ ਇਸੇ ਤਰ੍ਹਾਂ ਦਾ ਇਹ ਦੁਖਦਾਈ ਮੰਜ਼ਰ ਜਿਹੜਾ ਹੈ ਘਰਾਂ 'ਚ ਦੇਖਣ ਨੂੰ ਮਿਲ ਰਿਹਾ ਹੈ। ਉੱਥੇ Kanpur ਦੇ ਵਿੱਚ ਵੀ ਮ੍ਰਿਤਕ ਦੇਹਾਂ ਪਹੁੰਚੀਆਂ ਨੇ, ਜਿਹੜੇ ਲੋਕ ਮਾਰੇ ਗਏ ਨੇ। ਸੋ ਇਹ ਪਰਿਵਾਰਾਂ ਦੇ ਪਰਿਵਾਰਿਕ ਮੈਂਬਰਾਂ ਨੂੰ ਸ਼ਾਇਦ ਹਲੇ ਵੀ ਉਹ ਇਸ ਗੱਲ ਨੂੰ ਮੰਨ ਨਹੀਂ ਰਹੇ, ਮੰਨ ਨਹੀਂ ਪਾ ਰਹੇ, ਔਰ ਖਾਸ ਤੌਰ ਤੇ ਜਿਨ੍ਹਾਂ ਦੇ ਪਰਿਵਾਰਿਕ ਮੈਂਬਰ ਨਾਲ ਸਨ, ਉਹਨਾਂ ਦੀ ਅੱਖਾਂ ਦੇ ਸਾਹਮਣੇ ਜਿਸ ਤਰ੍ਹਾਂ ਨਾਲ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰਿਆ ਗਿਆ, ਯਕੀਨਨ ਉਹਨਾਂ ਦੇ ਲਈ ਸ਼ਾਇਦ ਇਸ ਸਦਮੇ ਤੋਂ, ਇਸ ਗਮ ਤੋਂ ਉੱਭਰ ਪਾਣਾ ਸੌਖਾ ਨਹੀਂ ਰਹਿਣ ਵਾਲਾ। ਇਹ Kanpur ਦੀ ਤਸਵੀਰ ਹੈ, ਜਿੱਥੇ ਕਿ ਸ਼ਾਇਦ ਸ਼ਬਦ ਨਹੀਂ ਮਿਲ ਰਹੇ ਕਿਸੇ ਨੂੰ ਵੀ ਕੁਝ ਕਹਿਣ ਦੇ, ਜਿਸ ਕਦਰ ਇਹ ਕਾਇਰਾਨਾ ਹਰਕਤ ਜਿਹੜੀ ਹੋਈ ਹੈ। ਸੋ ਬੈਂਗਲੁਰੂ, Kanpur, ਪੁਣੇ ਦੀਆਂ ਇਹ ਤਸਵੀਰਾਂ ਨੇ, ਜਿੱਥੇ ਮ੍ਰਿਤਕ ਦੇਹਾਂ ਆਪੋ ਆਪਣੇ ਘਰਾਂ 'ਚ ਪਹੁੰਚੀਆਂ ਨੇ, ਜਿੱਥੇ ਕਿ ਉਹਨਾਂ ਦਾ ਅੰਤਿਮ ਸੰਸਕਾਰ ਜਿਹੜਾ ਹੈ ਉਹ ਕੀਤਾ ਜਾਏਗਾ।